ਅੱਛਾ ਇਨੀਸ਼ੀਏਟਿਵ ਹੈ। ਪਿਛਲੇ ਕੁਝ ਟਾਈਮ ਤੋਂ ਦੇਖ ਰਹੇ, ਜਦੋਂ ਦੇ ਐਸਐਸਪੀ ਸਾਹਿਬ ਆਏ ਨੇ, ਕਾਫੀ ਅੱਛੇ ਉਪਰਾਲੇ ਜਿਹੜੇ Punjab Police ਵੱਲੋਂ ਹੋ ਰਹੇ ਨੇ। ਪਹਿਲਾਂ ਇਹਨਾਂ ਨੇ ਮੋਬਾਈਲਸ ਫੜੇ, ਪਬਲਿਕ ਨੂੰ ਵਾਪਸ ਦਿੱਤੇ, ਸਨੈਚਿੰਗ ਦੀਆਂ ਜਿਹੜੀਆਂ ਵਾਰਦਾਤਾਂ ਹੋਈਆਂ ਉਹ ਤੋਂ ਹੋਇਆ। ਹੁਣ ਅੱਜ ਅਸੀਂ ਦੁਬਾਰਾ ਇੱਥੇ ਆਏ ਹਾਂ, ਸੈਕੰਡ ਮੀਟਿੰਗ ਹੈ। ਅਸੀਂ ਮੁਸ਼ਕਲਾਂ ਐਸਐਸਪੀ ਸਾਹਿਬ ਨੂੰ ਦੱਸੀਆਂ, ਉਹਨਾਂ ਨੇ ਆਸ਼ਵਾਸਨ ਵੀ ਦਿੱਤਾ ਕਿ ਇਹਨਾਂ ਤੇ ਗੌਰ ਕਰਾਂਗੇ। ਜਿੱਦਾਂ ਹੁਣ ਮੈਂ ਆਪਣੇ ਵੱਲੋਂ ਦਿੱਤਾ ਕਿ ਇੱਕ ਅਗਲੇ ਦਿਨਾਂ 'ਚ ਲੋਹੜੀ ਦਾ ਤਿਉਹਾਰ ਆ ਰਿਹਾ ਜੀ, ਉਹ 'ਚ ਪਲਾਸਟਿਕ ਡੋਰ ਜਿਹੜੀ ਹੈ ਸਭ ਤੋਂ ਵੱਡਾ ਮੁੱਦਾ ਬਟਾਲੇ ਵਾਸਤੇ, ਕਿਉਂਕਿ ਉਹਨਾਂ ਨਾਲ ਕਈ ਚੀਜ਼ਾਂ ਦਾ ਦਿੱਕਤ ਜਿਹੜੀ ਹੈ ਪਬਲਿਕ ਨੂੰ ਆਉਂਦੀ ਹੈ, ਬੱਚਿਆਂ ਦੇ ਗਲੇ ਵੱਢੇ ਜਾਂਦੇ। ਵੇਖੋ, ਨੁਕਸਾਨ ਉਸ ਬੰਦੇ ਦਾ ਹੁੰਦਾ ਜਿਹਦਾ ਬੱਚਾ ਮਰ ਜਾਂਦਾ। ਮੇਰੇ ਤੁਹਾਡੇ ਵਾਸਤੇ ਇੱਕ ਇੰਜੋਇਮੈਂਟ ਦਾ ਜਰੀਆ ਵਾ, ਪਰ ਜਿਹਦਾ ਬੱਚੇ ਦੀ ਜਾਨ ਚਲੀ ਜਾਂਦੀ ਜਾਂ ਪੰਛੀ ਦਾ ਗਲਾ ਵੱਢਿਆ ਜਾਂਦਾ ਵਾ, ਪਤਾ ਸਿਰਫ ਉਹਨੂੰ ਹੀ ਪਰਿਵਾਰ ਨੂੰ ਲੱਗਦਾ। ਮੈਂ ਐਸਐਸਪੀ ਸਾਹਿਬ ਨੂੰ ਕਈ ਇਲਾਕਿਆਂ ਦੇ ਨਾਮ ਦੱਸੇ ਨੇ ਕਿ ਜੇਕਰ ਐਸਐਸਪੀ ਸਾਹਿਬ ਹੋਰ ਵੀ ਚੀਜ਼ਾਂ ਸਾਡੇ ਕੋਲ ਚਾਹੁੰਦੇ ਨੇ, ਅਸੀਂ ਉਹਨਾਂ ਨਾਲ ਸ਼ੇਅਰ ਕਰਾਂਗੇ, ਪਰ ਇਸ ਗੱਟੂ ਤੇ ਜਿਹੜਾ ਵਾ ਉਹ ਰੋਕ ਲਗਾਉਣੀ ਚਾਹੀਦੀ ਹੈ, ਕਿਉਂਕਿ ਅੱਜ ਦੀ ਡੇਟ 'ਚ ਬੜਾ ਈਜ਼ੀਲੀ ਹੈ ਲੈਣਾ ਇਹਨੂੰ, ਜਿੱਥੋਂ ਮਰਜ਼ੀ ਜਾਓ ਤਿੰਨ ਸੌ ਸਾਢੇ ਤਿੰਨ ਸੌ ਰੁਪਏ ਦਾ ਆਰਾਮ ਨਾਲ ਮਿਲ ਰਿਹਾ।
ਵੇਖੋ, ਲੋਕਾਂ ਦਾ ਸਹਿਯੋਗ ਜਿਹੜਾ ਬਹੁਤ ਜ਼ਰੂਰੀ ਹੈ। ਕੋਈ ਵੀ ਮਸਲਾ ਹੱਲ ਨਹੀਂ ਹੋ ਸਕਦਾ, ਕੋਈ ਵੀ ਪ੍ਰੋਬਲਮ ਦਾ ਹੱਲ ਨਹੀਂ ਹੈਗਾ ਜੇ ਪਬਲਿਕ ਸਾਥ ਨਹੀਂ ਦਿੰਦੀ। ਜੇ ਪਬਲਿਕ ਸਾਥ ਦਿੰਦੀ ਹੈ, ਪੁਲਿਸ ਤੁਹਾਡੀ ਮਦਦ ਕਰਦੀ ਹੈ ਔਰ ਪੁਲਿਸ ਜਿਹੜੀ ਮਦਦ ਕਰ ਰਹੀ ਹੈ। ਵੇਖੋ, ਜਿਹੜੀ ਲੋਕਾਂ ਦੀ ਝਾਕਾ ਸੀ ਨਾ ਲੋਕਾਂ ਦਾ ਮਿਲਣ ਦਾ ਕਿ ਉਹ ਅਫਸਰ ਮਿਲਦਾ ਨਹੀਂ, ਉਹ ਝਾਕਾ ਖਤਮ ਹੁੰਦਾ ਹੈ। ਦੇਖੋ, ਐਸਐਸਪੀ ਜਿਹੜਾ ਆਈਪੀਐਸ ਅਫਸਰ ਜਿਹੜਾ ਹੈ, ਬੜੀ ਉਹਦੇ ਕੋਲ ਰੁਝੇਵੇਂ ਹੁੰਦੇ ਨੇ। ਉਹ ਰੁਝੇਵੇਂ ਹੁੰਦਿਆਂ ਹੋਇਆਂ ਵੀ ਉਹਨਾਂ ਨੇ ਲਗਭਗ ਦੂਜੀ ਵਾਰ ਜਿਹੜੀ ਪਬਲਿਕ ਮੀਟਿੰਗ ਕੀਤੀ ਹੈ, ਮੈਂ ਕਹਿੰਦਾ ਕਿ ਇਹ ਕਾਬਲੇ ਤਾਰੀਫ ਹੈ। ਉਹ ਮਸਲੇ ਹੱਲ ਵੀ ਹੋਏ ਨੇ, ਹੱਲ ਕਰ ਰਹੇ ਨੇ।
Punjab Police ਨੇ ਸੂਬੇ ਭਰ ਦੇ ਵਿੱਚ ਅ, ਲੋਕਾਂ ਦੇ ਨਾਲ ਜੁੜਨ ਲਈ ਅਸੀਂ ਸੰਪਰਕ ਪ੍ਰੋਗਰਾਮ ਨੂੰ ਇਨੀਸ਼ੀਏਟ ਕਰਤਾ। ਤਾਂ ਇਹਦੇ ਵਿੱਚ ਇੱਕ ਮਹੀਨੇ ਦਾ ਅਸੀਂ ਪ੍ਰੋਗਰਾਮ ਉਲੀਕਿਆ ਹੈਗਾ। ਇਹਦੇ ਵਿੱਚ ਸਬ ਡਿਵੀਜ਼ਨਲ ਲੈਵਲ ਤੇ ਜਿਹੜੇ ਸਾਡੇ ਜੀਓ ਸਾਹਿਬਾਨ ਹੈ, ਐਸਐਚਓ ਸਾਹਿਬਾਨ ਹੈ, ਤਾਂ ਉਹਨਾਂ ਨੂੰ ਇਹ ਤਾਕੀਦ ਕੀਤੀ ਗਈ ਹੈ ਕਿ ਤੁਸੀਂ ਲੋਕਾਂ ਦੇ ਨਾਲ ਮੀਟਿੰਗਸ ਕਰੋ। ਤਾਂ ਮੀਟਿੰਗਸ ਦਾ ਮਕਸਦ ਇਹ ਹੈ, ਇੱਕ ਤਾਂ ਜਿਹੜੇ ਅ, ਮਸਲੇ ਹੈ, ਡਰੱਗਸ ਹੈਗਾ ਜਾਂ ਸਟਰੀਟ ਕ੍ਰਾਈਮ ਹੈ, ਉਸ ਚੀਜ਼ ਨੂੰ ਡਿਸਕਸ ਕੀਤਾ ਜਾਵੇ। ਜਿਹੜੇ ਲੋਕਾਂ ਦੇ ਕੁਝ ਕੁਝ ਫੀਡਬੈਕ ਜਾਂ ਸੁਜੈਸ਼ਨਸ ਹੈਗੀਆਂ, ਉਹ ਆਪਾਂ ਨੋਟ ਕਰ ਰਹੇ ਨੇ, ਉਹਨੂੰ ਇਨਕੋਰਪੋਰੇਟ ਕਰਨ ਦੀ ਅ, ਕੋਸ਼ਿਸ਼ ਕਰ ਰਹੇ ਨੇ। ਐਂਡ ਜਿਹੜਾ ਇੱਕ ਪਰਸੀਵਡ ਗੈਪ ਹੈ, ਉਹਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਪਾਂ ਉਸ ਗੈਪ ਨੂੰ ਘੱਟ ਕਰੀਏ। ਤਾਂ ਉਸੇ ਸਿਲਸਿਲੇ ਦੇ ਵਿੱਚ ਅੱਜ ਇਹ ਪਹਿਲੀ ਮੀਟਿੰਗ ਇੱਥੇ ਬਟਾਲੇ ਅ, ਸੀਗੀ। ਅੱਜ ਮੈਂ ਪਹਿਲਾਂ ਵੀ ਬਾਈ ਅਗਸਤ ਨੂੰ ਇੱਥੇ ਇੱਕ ਲੋਕ ਮਿਲਣੀ ਮੀਟਿੰਗ ਕੀਤੀ ਸੀਗੀ, ਉਦੋਂ ਵੀ ਸਹਿਯੋਗ ਸੀਗਾ, ਸੁਜੈਸ਼ਨਸ ਆਈਆਂ ਸੀਗੀਆਂ ਲੋਕਾਂ ਵੱਲੋਂ, ਅਸੀਂ ਕੋਸ਼ਿਸ਼ ਕੀਤੀ ਉਹਨਾਂ ਨੂੰ ਇੰਪਲੀਮੈਂਟ ਕਰਨ ਦੀ। ਚੰਗਾ ਅੱਜ ਵੀ ਫੀਡਬੈਕ ਮਿਲਿਆ। ਤਾਂ ਹੁਣ ਅੱਜ ਕਾਫੀ ਅ, ਸਾਨੂੰ ਨਵਾਂ ਫੀਡਬੈਕ, ਕੁਝ ਸੁਜੈਸ਼ਨਸ ਮਿਲੇ ਹੈਗੇ ਨੇ। ਤਾਂ ਮੇਰੀ ਇਹੀ ਕੋਸ਼ਿਸ਼ ਹੋਗੀ, ਮੇਰੇ ਟੀਮ ਦੀ ਇਹੀ ਕੋਸ਼ਿਸ਼ ਹੋਗੀ ਕਿ ਉਹਨਾਂ ਸਾਰੇ ਸੁਜੈਸ਼ਨਸ ਨੂੰ ਆਪਾਂ ਇੰਪਲੀਮੈਂਟ ਕਰਕੇ ਇੱਕ ਬੈਟਰ ਪੁਲਿਸਿੰਗ ਦਾ ਇੱਕ ਮਾਡਲ ਆਪਾਂ ਬਟਾਲੇ ਨੂੰ ਦੇ ਦਈਏ। ਨਹੀਂ, ਹੁਣ ਅ, ਜਿਹੜੇ ਬੰਦਿਆਂ ਨੇ, ਸਾਰਿਆਂ ਨੇ ਹੀ ਸਹਿਯੋਗ ਦਿੱਤਾ, ਤਾਂ ਉਹ ਕੋਈ ਗੱਲ ਨਹੀਂ ਹੈ। ਇਵਨ ਮੈਂ ਡਰੱਗਸ ਲਈ ਇੱਕ ਹੈਲਪਲਾਈਨ ਨੰਬਰ ਵੀ ਇੱਥੇ ਸਾਰਿਆਂ ਦੇ ਨਾਲ ਸ਼ੇਅਰ ਕੀਤਾ। ਉਹਦੇ ਵਿੱਚ ਜਿਸ ਸ਼ਖਸ ਨੇ ਵੀ ਇਨਫੋਰਮੇਸ਼ਨ ਦੇਣੀ ਹੈ, ਉਹਦੀ ਆਇਡੈਂਟੀਟੀ ਗੁਪਤ ਰੱਖੀ ਜਾਊਗੀ ਐਂਡ ਸਾਡੇ ਵੱਲੋਂ ਪੂਰਾ ਇਹ ਭਰੋਸਾ ਹੈ ਕਿ ਜਿਹੜੀ ਵੀ ਤੁਹਾਡੇ ਵੱਲੋਂ ਕੋਈ ਇਨਫੋਰਮੇਸ਼ਨ ਆ ਜਾਂਦੀ ਹੈ, ਉਹਦੇ ਵਿੱਚ ਹਰ ਇੱਕ ਬੰਦੇ ਦੀ ਜਿਹੜੀ ਸ਼ਨਾਖਤ ਹੈ ਉਹ ਆਪਾਂ ਗੁਪਤ ਰੱਖਾਂਗੇ।